ਬੀਤੀ ਰਾਤ ਮਲੋਟ ਨੇੜੇ ਪਿੰਡ ਆਲਮਵਾਲਾ ਵਿਖੇ ਇੱਕ ਕਾਰ ਨਹਿਰ ਵਿੱਚ ਡਿੱਗਣ ਨਾਲ ਮਾਂ ਧੀ ਦੀ ਮੌਤ ਹੋ ਗਈ ਹੈ। ਇਸ ਘਟਨਾ ਵਿੱਚ ਕਾਰ ਚਾਲਕ ਮ੍ਰਿਤਕਾ ਦਾ ਪਤੀ ਜਿਹੜਾ ਕਿ ਬਚ ਗਿਆ। ਇਸ ਮਾਮਲੇ ਤੇ ਸ਼ੱਕ ਦੀ ਸੂਈ ਕਾਰ ਚਾਲਕ ਵਿਅਕਤੀ ਤੇ ਜਾ ਰਹੀ ਹੈ। ਜਾਣਕਾਰੀ ਅਨੁਸਾਰ 40 ਸਾਲਾਂ ਸਾਹਿਲ ਖੇੜਾ ਵਾਸੀ ਜੰਡੇਵਾਲਾ ਭੀਮ ਸ਼ਾਮ ਆਪਣੇ ਸਹੁਰੇ ਸਿਰਸਾ ਤੋਂ ਵਾਪਸ ਪਿੰਡ ਜਾ ਰਿਹਾ ਸੀ ਤੇ ਕਾਰ ਵਿੱਚ ਉਸ ਦੀ ਪਤਨੀ ਤੇ ਬੇਟੀ ਜਿਹੜੀ ਕਿ 2 ਸਾਲ ਦੀ ਹੈ, ਇਸ ਸਮੇਂ ਮੌਜੂਦ ਸੀ। ਜਦੋਂ ਕਾਰ ਚਾਲਕ 7:40 ਤੇ ਮਲੋਟ ਫਾਜ਼ਿਲਕਾ ਰੋਡ ਤੇ ਆਲਮਵਾਲਾ ਨੇੜੇ ਅਬੋਹਰ ਬ੍ਰਾਂਚ ਨਹਿਰ ਕੋਲ ਪੁੱਜੀ ਤਾਂ ਚਾਲਕ ਅਨੁਸਾਰ ਅੱਗੋਂ ਲਾਈਟਾਂ ਵੱਜਣ ਕਰਕੇ ਕਾਰ ਨਹਿਰ ਵਿੱਚ ਡਿੱਗ ਗਈ। ਇਸ ਹਾਦਸੇ ਵਿੱਚ ਕਾਰ ਚਾਲਕ ਸਾਹਿਲ ਖੇੜਾ ਬਾਹਰ ਛਾਲ ਮਾਰ ਗਿਆ, ਜਿਸ ਕਰਕੇ ਉਹ ਬਚ ਗਿਆ। ਘਟਨਾ ਦਾ ਪਤਾ ਲੱਗਣ ਸਾਰ ਪਿੰਡ ਵਾਸੀਆਂ ਨੇ ਔਰਤ ਤੇ ਬੱਚੇ ਨੂੰ ਬਚਾਉਣ ਲਈ ਨਹਿਰ ਵਿੱਚ ਛਾਲਾਂ ਮਾਰੀਆਂ ਅਤੇ ਕਾਫੀ ਦੇਰ ਬਾਅਦ ਦੋਵਾਂ ਮਾਂ ਬੱਚਿਆਂ ਨੂੰ ਬਾਹਰ ਕੱਢਿਆ, ਜਿਨ੍ਹਾਂ ਨੂੰ ਮਲੋਟ ਸਿਵਲ ਹਸਪਤਾਲ ਪਹੁੰਚਾਇਆ ਗਿਆ, ਪਰ ਦੋਵਾਂ ਦੀ ਮੌਤ ਹੋ ਗਈ। ਪਹਿਲੇ ਨਜ਼ਰੇ ਵਿੱਚ ਇਸ ਘਟਨਾ ਨੂੰ ਹਾਦਸਾ ਦੱਸਿਆ ਜਾ ਰਿਹਾ ਹੈ, ਪਰ ਮੌਕੇ ਦੇ ਹਾਲਾਤਾਂ ਤੋਂ ਜਾਇਜ਼ਾ ਲੈਣ ਤੋਂ ਬਾਅਦ ਪੁਲਿਸ ਅਤੇ ਪਰਿਵਾਰ ਨੂੰ ਸ਼ੱਕ ਬਣਿਆ ਕਿ ਇਹ ਹਾਦਸਾ ਨਹੀਂ, ਸਗੋਂ ਜਾਣ ਬੁੱਝ ਕੇ ਕਾਰ ਨੂੰ ਨਹਿਰ ਵਿੱਚ ਸੁੱਟ ਕੇ ਹਾਦਸੇ ਦਾ ਰੂਪ ਦਿੱਤਾ ਗਿਆ।
ਆਕਾਸ਼ ਹੈ ਜੀ।
ਹਾਂ।
ਉਹਦਾ ਨਾਮ ਸਾਹਿਲਪ੍ਰੀਤ ਸਿੰਘ ਹੈ। ਮੇਰੇ ਸਿਸਟਰ ਹੈਗੀ ਹੈ ਸਿਮਰਨਜੀਤ ਕੌਰ। ਇਹਨਾਂ ਦਾ ਆਪਸੀ ਥੋੜ੍ਹੇ ਚੱਲਦਾ ਸੀ ਜੀ ਰੰਜਿਸ਼। ਇਹਨਾਂ ਨੇ ਕਿਉਂਕਿ ਨਾ ਪਿੱਛੇ ਵੀ ਪੰਚਾਇਤ ਹੋਈ ਸੀ ਤੇ ਬੜੀ ਮੁਸ਼ਕਿਲ ਨਾਲ ਚਲ ਗੱਲ ਨਿਬੜੀ ਸੀ। ਕਹਿੰਦਾ ਮੈਂ ਅੱਜ ਤੋਂ ਬਾਅਦ ਕਿਸੇ ਕੁੜੀ ਨਾਲ ਗੱਲ ਨਹੀਂ ਕਰਦਾ, ਵੀ ਇਸ ਵਾਰੀ ਮਾਫ ਕਰ ਦਿਓ। ਇਹਨਾਂ ਦੇ ਪਿੰਡ 'ਚ ਹੀ ਇੱਕ ਹੈਗੀ ਹੈ ਡਾਕਖਾਨੇ 'ਚ ਕੁੜੀ ਲੱਗੀ, ਉਹਦੇ ਨਾਲ ਵੀ ਗੱਲਬਾਤ ਹੈ। ਤੇ ਇਹਦੇ ਕੋਲ ਇੱਕ ਪਰਸਨਲ ਮੋਬਾਈਲ ਸੀਗਾ ਜੀ, ਜਿਹਦੇ 'ਚ ਇਹਦੀਆਂ ਕਈ ਕੁੜੀਆਂ ਨਾਲ ਫੋਟੋਆਂ ਹੈਗੀਆਂ ਸੀ, ਜਿਸ ਘਰ ਵਿੱਚ ਲੜਾਈ ਪਈ ਸੀ। ਤਾਂ ਹੁਣ ਉਹ ਗੱਲ ਉਹ ਕਹਿੰਦਾ ਮੈਨੂੰ ਮਾਫ ਕਰ ਦਿਓ, ਬਟ ਅਸੀਂ ਸੋਚਿਆ ਵੀ ਚਲੋ ਮਾਫੀ ਮੰਗਦਾ ਪਿਆ ਤਾਂ ਸਾਨੂੰ ਵਿਸ਼ਵਾਸ ਦਿਵਾਉਂਦਾ ਪਿਆ ਤਾਂ ਸਹੀ ਹੈ, ਪਰ ਇਹਨੇ ਜੋ ਹੁਣ ਕਾਂਡ ਕੀਤਾ ਹੈ, ਇਹ ਸੋਚ ਕੇ।
ਕੱਲ ਕੀ ਗੱਲ ਹੋਈ ਸੀ?
ਕੱਲ੍ਹ ਇਹ ਗੱਲ ਹੋਈ ਸੀ, ਮੇਰੀ ਸਿਸਟਰ ਆਈ ਹੋਈ ਸੀ, ਇਹਨੇ ਮੇਰੇ ਕਿਹਾ ਵੀ ਮੇਰੇ ਭਾਂਜੇ ਨੂੰ ਵੀ ਲੈ ਆਇਓ, ਤੇ ਭਾਂਜੇ ਨੂੰ ਨਹੀਂ ਲੈ ਕੇ ਆਇਆ ਕਿਉਂਕਿ ਉਹ ਮੁੰਡਾ ਸੀ ਨਾ, ਉਹ ਮੁੰਡੇ ਨੂੰ ਪਸੰਦ ਕਰਦਾ, ਕੁੜੀ ਨੂੰ ਪਸੰਦ ਨਹੀਂ ਕਰਦਾ ਸੀ।
ਹੂੰ।
ਤੇ ਉਹਨੇ ਦੂਜੀ ਕੁੜੀ ਨਾਲ ਵਿਆਹ ਕਰਾਉਣਾ ਸੀ, ਮੁੰਡੇ ਨੂੰ ਤਾਂ ਲੈ ਕੇ ਨਹੀਂ ਆਇਆ ਨਾਲ। ਤੇ ਮੇਰੀ ਸਿਸਟਰ ਨੂੰ ਮਾਰਨ ਦੇ ਵਾਸਤੇ ਵੀ ਮੈਂ ਉਹਨੂੰ ਰਸਤੇ 'ਚ ਕਰ ਦਾਂਗਾ, ਤਾਂ ਕਰਕੇ ਮੁੰਡੇ ਨੂੰ ਲੈ ਕੇ ਨਹੀਂ ਆਇਆ। ਅਸੀਂ ਕਿਹਾ ਸੀਗਾ ਵੀ ਤਰਨ ਨੂੰ ਲੈ ਆਇਆ ਜੇ, ਲੈ ਆਇਆ ਜੇ, ਉਹ ਫਿਰ ਵੀ ਨਹੀਂ ਲੈ ਕੇ ਆਇਆ ਜੀ।
ਫਿਰ ਕੀ ਕਿੰਨੇ ਕੁ ਵਜੇ ਚੱਲੇ ਉੱਥੋਂ, ਕਿੱਥੇ ਕੀ ਘਟਨਾ ਵਾਪਰੀ ਕੀ?
6 ਕੁ ਵਜੇ ਚੱਲੇ ਸੀ। ਮੇਰੇ ਡੈਡੀ ਰੋਕਦੇ ਰਹੇ। ਮੇਰੇ ਡੈਡੀ ਕਹਿੰਦੇ ਵੀ ਨਹੀਂ ਜਾਣਾ ਤੁਸੀਂ, ਇੰਨੀ ਰਾਤ ਹੋ ਗਈ ਹੈ। ਤੇ ਇਹਨੇ ਜ਼ਬਰਦਸਤੀ ਕੀਤੀ ਪਹਿਲਾਂ ਤਾਂ। ਮੈਂ ਡੈਡੀ ਫਿਰ ਕਹਿੰਦਾ ਵੀ ਛੱਡੋ ਫਿਰ ਤੁਸੀਂ ਦੋਵੇਂ ਰੱਖ ਲਓ, ਇਹ ਹੈ ਉਹ ਹੈ, ਐਵੇਂ ਦੀ ਗੱਲਾਂ ਕੀਤੀਆਂ ਨੇ। ਤੇ ਫਿਰ ਬਹਿ ਕੇ ਅਸੀਂ ਸਮਝਾਇਆ ਇਹਨੂੰ। ਫਿਰ ਕਹਿੰਦੇ ਅਸੀਂ ਚਲੋ ਕਿਹਾ ਚਲੋ ਕੋਈ ਗੱਲ ਨਹੀਂ। ਮੇਰੇ ਡੈਡੀ ਕਹਿੰਦੇ ਲੈ ਜਾਓ ਵੀ ਕੁੜੀ ਨੂੰ। ਸਾਨੂੰ ਕੀ ਪਤਾ ਸੀ ਰਸਤੇ 'ਚ ਇਹਨੇ ਐਵੇਂ ਦੀ ਗੱਲ ਕਰਨੀ ਹੈ।
ਤੁਹਾਨੂੰ ਕੀ ਪਤਾ, ਕਦੋਂ ਪਤਾ ਲੱਗਿਆ, ਕਦੋਂ ਕੀ ਹੋਇਆ?
ਸਾਨੂੰ ਕਿਸੇ ਥਾਣੇਦਾਰ ਦਾ ਫੋਨ ਆਇਆ ਸੀ ਜੀ। ਉਹ ਕਹਿੰਦਾ ਵੀ ਤੁਹਾਡੀ ਰਿਸ਼ਤੇਦਾਰ ਦੀ ਗੱਡੀ ਐਵੇਂ ਡਿੱਗ ਗਈ ਹੈ ਤੇ ਉਹ ਉੱਥੇ ਵੀ ਗਾਲਾਂ ਕੱਢੀ ਜਾਂਦੇ ਸਾਨੂੰ ਵੀ ਤੂੰ ਕਿਵੇਂ ਬਚ ਗਿਆ, ਕਿਉਂਕਿ ਉਹਦੇ ਤੇ ਇੱਕ ਖਰੋਚ ਵੀ ਨਹੀਂ ਆਈ। ਇੱਕ ਬੰਦਾ ਤੁਸੀਂ ਆਪ ਕੋਈ ਵੀ ਜਾਵੇ ਤੇ ਗੱਡੀ 'ਚ ਜਾਵੇ, ਨਹਿਰ 'ਚ ਡਿੱਗੇ, ਮੈਂ ਗੱਡੀ ਚਲਾ ਕੇ ਲੈ ਕੇ ਜਾ ਰਿਹਾ, ਮੇਰੀ ਗੱਡੀ ਦੀ ਸਪੀਡ 100 ਦੀ ਏ, ਚਲੋ 50 ਦੀ ਲਾ ਲਓ, 50 ਦੀ ਏ, ਤੇ ਮੈਂ ਮੇਰੇ ਇੱਕ ਖਰੋਚ ਵੀ ਨਹੀਂ ਆਏਗੀ।
ਨਹਿਰ 'ਚ ਗੱਡੀ ਡਿੱਗੂਗੀ ਤੇ ਉਹ ਕਿਵੇਂ ਬਚ ਗਿਆ? 50 ਦੀ ਏ ਭਾਵੇਂ, ਹਾਂ, ਤੇ ਸਾਰੇ ਵਿੱਚ ਡਿੱਗਣਗੇ।
ਮੈਨੂੰ ਅਚਾਨਕ ਮੇਰੇ ਨਾਲ ਹੋਇਆ ਤੇ ਮੈਂ ਮੋੜੀ ਅਚਾਨਕ, ਮੰਨ ਲਓ ਮੈਂ ਮੋੜਤੀ ਤੇ ਗੱਡੀ ਦੇ ਵਿੱਚ ਹੀ ਜਾਏਗੀ। ਮੈਂ ਕੋਈ
ਹਾਂ, ਇੰਨੀ ਲੰਮੀ ਕਹਾਣੀ ਦੀ ਲੋੜ ਹੀ ਨਹੀਂ ਗੀ, ਇਹਨਾਂ ਨੇ ਮਰਡਰ ਕੀਤਾ ਜੀ।
ਹਾਂ।
ਹਾਂਜੀ, ਕੀ ਨਾਂ ਕੀ ਹੈ ਜੀ?
ਮੇਰਾ ਨਾਮ ਬਰਜਿੰਦਰ ਸਿੰਘ ਹੈ ਜੀ, ਮੈਂ ਸਰਸੇ ਦਾ ਰਹਿਣ ਵਾਲਾ ਤੇ ਇੱਥੇ ਮੇਰੀ ਬਿਟੀਆ ਸੀ।
ਕੀ ਹੋਇਆ ਕੀ?
ਕੱਲ੍ਹ ਧੱਕੇ ਨਾਲ ਸਾਨੂੰ ਉੱਥੋਂ ਕੁੜੀ ਨੂੰ ਲੈ ਕੇ ਆਇਆ। ਇਹਨੇ ਕੁੜੀ ਨੂੰ ਚਲਾ ਕੇ ਮਾਰਿਆ, ਨਿੱਕੀ ਬੱਚੀ ਨੂੰ ਇਹਨੇ ਚਲਾ ਕੇ ਮਾਰਿਆ। ਕਹਿੰਦਾ, ਮੈਂ ਕਿਹਾ ਅੱਜ ਨਾ ਜਾਓ, ਇੰਨੀ 6 ਵਜੇ ਬਹੁਤ ਰਾਤ ਲੇਟ ਹੋ ਗਏ ਆ, ਇਸ ਟਾਈਮ ਨਾ ਆਉਂਦਾ, ਸਵੇਰੇ ਚੱਲ ਜਾਏ। ਇਹਨੇ ਕੁੜੀ ਨੂੰ, ਛੋਟੀ ਨੂੰ ਵੀ, ਬੱਚੀ ਨੂੰ ਚਲਾ ਕੇ ਮਾਰਿਆ ਜੀ। ਕਹਿੰਦਾ ਤੁਸੀਂ ਇਹਨੂੰ ਵੀ ਰੱਖ ਲਓ ਤੇ ਉਹਨੂੰ ਵੀ ਰੱਖ ਲਓ, ਕਹਿੰਦਾ ਰੱਖੀ ਰੱਖੋ। ਫਿਰ ਮੈਨੂੰ ਸਮਝਾ ਬੁਝਾ ਕੇ ਇਹਨੂੰ ਨਾਲ ਤੋਰਿਆ। ਇਹ ਪਹਿਲਾਂ ਵੀ ਰੋਜ਼ ਹੀ ਲੜਦਾ ਰਹਿੰਦਾ, ਇਹ ਮਾਰ ਕਟਾਈ ਕਰਦਾ। ਤੇ ਮੈਂ ਤਾਂ ਸੋਚਿਆ ਕਿ ਵੀ ਤਾਂ ਸੁਧਰ ਜਾਏਗਾ, ਅਸੀਂ ਤਾਂ ਕੁੜੀਆਂ ਵਾਲੇ ਹਾਂ ਜੀ, ਅਸੀਂ ਵਸਾਉਣਾ ਚਾਹੁੰਦੇ ਸੀ। ਹੁਣ ਇਹਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨੂੰ ਸ਼ਾਮ ਰਾਤ ਨੂੰ ਲੈ ਕੇ ਆਇਆ ਤੇ ਇਹਨੇ ਆ ਕੇ ਨਹਿਰ 'ਚ ਸੁੱਟਤਾ, ਆਪ ਬਚ ਗਿਆ। ਆਪ ਕਿਵੇਂ ਬਚ ਗਿਆ ਜੀ? ਨਹਿਰ ਡਿੱਗਦੇ ਸਾਰੇ ਹੀ ਡਿੱਗਦੇ, ਨਹਿਰ 'ਚ ਡਿੱਗਦੇ ਤਾਂ ਸਾਰੇ ਹੀ ਡਿੱਗਦੇ, ਇਹ ਕਿਵੇਂ ਬਚ ਗਿਆ ਜੀ? ਇਹਨੇ ਧੱਕਾ ਮਾਰਿਆ ਜੀ ਉੱਥੇ। ਗੱਲ ਆ ਜੀ, ਮੈਨੂੰ ਪੁਲਿਸ ਪ੍ਰਸ਼ਾਸਨ ਤੋਂ ਉਮੀਦ ਹੈ ਜੀ ਇਹ 302 ਦਾ ਪਰਚਾ ਦਰਜ ਕਰਿਆ ਜਾਵੇ ਤੇ ਇਹ ਤਫਤੀਸ਼ ਕਰੀ ਜਾਵੇ ਇਹਦੀ।
ਨਾਲੇ ਇਹਦੀ ਨਾ ਕਿਸੇ ਕੁੜੀ
ਜੇ
ਕੌਣ ਕੌਣ ਸੀਗੇ ਇਹਦੇ ਵਿੱਚ?
ਨਾਲ
ਤਫਤੀਸ਼ 'ਚ ਇਹ ਜੇ ਪੁਲਿਸ ਕੱਢ ਦੇਵੇ, ਮੈਨੂੰ ਕੋਈ ਦੁੱਖ ਨਹੀਂਗਾ। ਇਹਦੀ ਇਨਕੁਆਰੀ ਗਹਿਨ ਜਾਂਚ ਕੀਤੀ ਜਾਵੇ, ਇਹਦੀ ਇਨਕੁਆਰੀ ਕਰੀ ਜਾਵੇ।
ਕਿਹਦੀ ਕਿਹਦੀ ਡੈਥ ਹੋਈ ਇਹਦੇ ਵਿੱਚ ਕਾਰ?
ਇਹਦੇ ਵਿੱਚ ਮੇਰੀ ਦੋਹਤੀ ਸੀ, ਉਹਦੀ ਡੈਥ ਹੋ ਗਈ ਏ ਤੇ ਇੱਕ ਮੇਰੀ ਕੁੜੀ ਦੀ ਡੈਥ ਹੋ ਗਈ ਏ। ਇਹ ਇਹਦਾ ਦੋਹਤ ਉਹਨੂੰ ਕੁੜੀ ਨੂੰ ਤਾਂ ਛੋਟੀ ਨੂੰ ਲਾਈਕ ਹੀ ਨਹੀਂ ਕਰਦਾ ਇਹ ਦੋਹਤ ਨੂੰ, ਧੱਕੇ ਮਾਰ ਕੇ ਆਇਆ ਉੱਥੋਂ। ਫਿਰ ਮੈਂ ਸਮਝਾ ਲਿਆ, ਮੈਂ ਕਿਹਾ ਚੱਲ ਕੋਈ ਨਹੀਂ, ਸੰਭਲ ਜਾਏਗਾ। ਇਹਨਾਂ ਨਜਾਇਜ਼ ਕੁੜੀਆਂ ਗਾੜੀਆਂ ਨਾਲ ਲਿੰਕ ਰੱਖਦਾ ਜੀ, ਇਹ ਵਿਆਹ ਕਰਵਾਉਣਾ ਚਾਹੁੰਦਾ ਸੀ ਤਾਂ ਉਹਨੂੰ ਮਾਰਿਆ ਇਹਨੇ ਜੀ।
ਹੁਣ ਕੀ ਮਤਲਬ ਪੁਲਿਸ ਨਾਲ ਕੀ ਹੋਈ ਹੈ ਤੁਹਾਡੇ?
ਪੁਲਿਸ ਨੇ ਜੀ ਸਾਡੇ ਨਾਲ ਕੋਈ ਸੁਣਵਾਈ ਨਹੀਂ ਕੀਤੀ। ਉਹਨੇ ਤਾਂ 304 ਦਾ ਪਰਚਾ ਕੀਤਾ। ਮੈਂ ਕਹਿੰਦਾ ਵਾਰ-ਵਾਰ ਕਹਿੰਦਾ ਮਰਡਰ ਕੀਤਾ ਇਹਨੇ, ਮਰਡਰ ਕੀਤਾ, ਮਰਡਰ ਕੀਤਾ, ਸਾਡੀ ਸੁਣਵਾਈ ਨਹੀਂ ਹੋ ਰਹੀ ਜੀ।
ਹੁਣ ਤੁਸੀਂ ਕੀ ਮਤਲਬ ਕੋਈ ਪੋਸਟਮਾਰਟਮ ਕਰਾ ਰਹੇ ਹੋ ਜਾਂ ਕੋਈ ਮੰਗ?
ਹਾਂ, ਤਾਂ ਹੀ ਕਰਾਵਾਂਗੇ ਜੀ, ਪਰਚਾ ਸਹੀ ਦਰਜ ਕਰਾਂਗੇ ਤਾਂ 302 ਦਾ ਪਰਚਾ ਦਰਜ ਕਰਨ, ਇਹਦੀ ਜਾਂਚ ਕਰਨ, ਫਿਰ ਪੋਸਟਮਾਰਟਮ ਕਰਾਉਣ, ਤਾਂ ਅਸੀਂ ਪੋਸਟਮਾਰਟਮ ਕੁਛ ਵੀ ਨਹੀਂ ਕਰਾਵਾਂਗੇ ਇਸ ਤਰ੍ਹਾਂ।
ਪੋਸਟਮਾਰਟਮ ਤਾਂ ਹੀ ਕਰਾਵਾਂਗੇ ਜੋ ਪਰਚਾ ਦਰਜ ਕਰਨਗੇ।
ਇਹ ਰੱਖ ਲੈਣ। ਪ੍ਰਸ਼ਾਸਨ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਡੀ ਮਦਦ ਕਰੀ ਜਾਵੇ।
ਇੱਕ ਮਿੰਟ, ਹਾਂਜੀ, ਕੀ ਗੱਲ?
ਇਹਨਾਂ ਨੇ ਸਰ, ਬਲਜਿੰਦਰ ਬੋਲਦਾ, ਇਹਨਾਂ ਨੇ ਸਰ, ਇਹਨਾਂ ਨੇ ਉੱਥੇ ਸਾਰੇ ਪੁਲਿਸ ਵਾਲੇ, ਚੌਕੀ ਵਾਲੇ ਨੇ ਕਈ ਥਾਵਾਂ ਤੇ ਖਾਲੀ ਕਾਗਜ਼ਾਂ ਦੇ ਵੀ ਸਾਈਨ ਕਰਵਾਏ ਇਹਨਾਂ ਨੇ,
ਸਾਡੇ ਤੋਂ ਕਈ
ਹੂੰ ਹੂੰ
ਸਾਡੇ ਕੋਲ ਲਿਖਵਾਇਆ ਇਹਨਾਂ ਨੇ। ਤੇ ਇਹਨਾਂ ਨੇ, ਮੈਂ ਕਿਹਾ 302 ਲੱਗੀ, 302 ਬਣਦੀ ਏ, ਇਹਨੀ ਇਨਕੁਆਰੀ ਕਰੋ। ਫਿਰ ਇਹ ਕਹਿੰਦੇ ਸਾਨੂੰ FIR ਵੀ ਨਹੀਂ ਦਿੱਤੀ ਇਹਨਾਂ ਨੇ, ਕਹਿੰਦੇ ਉੱਥੇ ਚੱਲ ਕੇ ਦਿਆਂਗੇ, ਤੇ ਉੱਥੇ ਚੱਲ ਕੇ ਸਾਨੂੰ 304 ਵਾਲੀ FIR ਫੜਾਈ ਜਾਂਦੇ ਨੇ।
ਹੂੰ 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 ਹੂੰ
ਅਸੀਂ ਨਹੀਂ ਲਾਂਗੇ ਜੀ। ਇਹਨਾਂ ਨੇ ਕੀਤੀ 302 ਤੇ 304 ਦਾ ਪਰਚੇ। ਇਹ ਉਹਨਾਂ ਕੋਲੋਂ ਪੈਸੇ ਪੂਸੇ ਪੈਸੇ ਖਾ ਚੁੱਕੇ ਨੇ ਜੀ ਇਹ ਮੋਟੇ। ਇਸ ਉਹਨਾਂ ਦਾ ਭਰਾ ਵੀ ਕੈਨੇਡਾ ਗਿਆ ਹੋਇਆ ਹੈ।
ਹੂੰ
ਇਹਨਾਂ ਨੇ ਪੈਸੇ ਦੇ ਦਿੱਤੇ ਨੇ ਤੇ ਉਹ ਸਾਡੇ ਇਹਨਾਂ ਰਫਾ ਦਫਾ ਕਰਨਾ ਚਾਹੁੰਦੇ ਨੇ ਜੀ।
ਹੂੰ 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 ਤੁਹਾਡੀ ਹੁਣ ਕੀ ਮੰਗ ਕੀ ਹੈ ਮਤਲਬ ਕਿ?
ਮੰਗ ਸਾਡੀ ਪਰ ਇਹਦੀ ਗ੍ਰਿਫਤਾਰੀ ਕਰੀ ਜਾਵੇ, ਇਹਦੇ ਖਿਲਾਫ 302 ਦਾ ਪਰਚਾ ਕਰਿਆ ਜਾਵੇ ਤੇ ਆ ਸਾਡੀ ਪੁਲਿਸ ਨੂੰ ਹੱਥ ਜੋੜ ਕੇ ਮੰਗ ਤਫਤੀਸ਼ ਕਰਨ ਜੀ।
ਹੂੰ ਹੂੰ
ਜੇ ਤਫਤੀਸ਼ ਚ ਨਿਕਲੇ ਤਾਂ ਕੱਢ ਦੇਣ, 302 ਦਾ ਪਰਚਾ ਦਰਜ ਕਰਨ।
ਹੂੰ
302 ਦਾ ਪਰਚਾ ਕਿਉਂ ਨਹੀਂ ਦਰਜ ਕਰਦੇ? ਇਹਨਾਂ ਸਾਡੇ ਪਤਾ ਨਹੀਂ ਇਹਨਾਂ ਘੱਟ ਤੋਂ ਘੱਟ 50 ਥਾਂ ਤੇ ਇਹਨਾਂ ਸਾਡੇ ਕੋਲ ਸਾਈਨ ਕਰਵਾਏ ਨੇ ਉੱਥੇ ਵੀ ਅਸੀਂ ਤੁਹਾਡਾ ਕੰਮ ਕਰਦੇ ਪਏ ਹਾਂ, ਤੁਹਾਡਾ ਕੰਮ ਕਰਦੇ ਪਏ ਹਾਂ। ਸਾਨੂੰ ਕੀ ਪਤਾ ਸੀ ਵੀ ਸਾਡੇ ਨਾਲ ਐਵੇਂ ਕਰਨਗੇ। ਉੱਥੇ FIR ਮੰਗੀ ਗਿਆ, ਮੈਂ ਮੰਗੀ ਗਿਆ, ਇਹਨਾਂ ਨੇ ਸਾਨੂੰ FIR ਨਹੀਂ ਦਿੱਤੀ। ਕਹਿੰਦੇ ਉੱਥੇ ਚਲੋ ਉੱਥੇ ਦੇਵਾਂਗੇ। ਸਾਡੇ ਨਾਲ ਹੇਰਾਫੇਰੀ ਕਰਨੀ ਸੀ ਇਹਨਾਂ ਨੇ, ਤਾਂ ਇੱਥੇ ਆ ਕੇ ਦਿੰਦੇ ਨੇ, ਕਹਿੰਦੇ ਹੁਣ FIR ਲੈ ਲਓ, ਪੋਸਟਮਾਰਟਮ ਕਰਾਓ। ਅਸੀਂ ਨਹੀਂ ਕਰਾਵਾਂਗੇ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਜੀ, ਸਾਨੂੰ ਇਨਸਾਫ ਦਵਾਇਆ ਜਾਵੇ, ਨਿਆਂ ਦਿੱਤਾ ਜਾਵੇ ਸਾਨੂੰ।
ਠੀਕ ਹੈ ਜੀ। ਹਾਂਜੀ ਸਰ, ਜਿਹੜੀ ਇੱਕ ਆਲਮ ਵਾਲੇ ਨਹਿਰ ਦੇ ਵਿੱਚ ਕਾਰ ਡਿੱਗੀ ਸੀ, ਕਿੰਨੇ ਕੁ ਸਵਾਰ ਸੀ ਤੇ ਕੀ ਕੁਛ ਹੋਇਆ, ਮਤਲਬ ਕੌਣ ਕੌਣ ਸੀ?
ਇਹ ਇਸ ਤਰ੍ਹਾਂ ਜੀ, ਕੱਲ੍ਹ ਮਿਤੀ ਜਿਹੜੀ ਹੈਗੀ ਹੈ 11/1/2026 ਨੂੰ ਇੱਕ ਸਾਹਿਲਪ੍ਰੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀ, ਜੋ ਜੰਡਵਾਲਾ ਭੀਮੇ ਸ਼ਾਹ ਦਾ ਰਹਿਣ ਵਾਲਾ ਹੈ, ਉਹ ਆਪਣੇ ਪਰਿਵਾਰ ਸਮੇਤ, ਜਿਹਦੇ ਵਿੱਚ ਉਹਦੀ ਇੱਕ ਬੱਚੀ ਹੈ 2 ਕੁ ਸਾਲ ਦੀ, ਇੱਕ ਉਹਦੀ ਘਰਵਾਲੀ ਹੈ ਸਿਮਰਨਜੀਤ ਕੌਰ, 30 ਸਾਲ ਉਮਰ ਹੈ, ਆਪਣੀ ਸਵਿਫਟ ਕਾਰ 'ਤੇ ਸਰਸਾ ਤੋਂ ਜਿਹੜਾ ਵਾਪਸ ਆ ਰਹੇ ਸੀਗੇ ਜੰਡਵਾਲਾ ਭੀਮੇ ਸ਼ਾਹ ਨੂੰ। ਜਦ ਉਹ ਮਲੋਟ ਤੋਂ ਅੱਗੇ ਹੁੰਦੇ ਹੋਏ ਫਾਜ਼ਿਲਕਾ ਰੋਡ 'ਤੇ ਆਲਮਵਾਲਾ ਪਿੰਡ ਦੇ ਜਿਹੜੀ ਨਹਿਰ ਲੰਘਦੀ ਹੈ, ਉਸ ਨਹਿਰ ਦੇ ਪੁਲ ਪਾਸ ਪਹੁੰਚੇ ਤਾਂ ਉੱਥੇ ਕਿਸੇ ਕਾਰਨ ਵੀ ਜਿਹੜਾ ਹੈਗਾ ਉਹ ਕਾਰ ਜਿਹੜੀ ਹੈਗੀ ਹੈ ਉਹਦੀ ਅੱਗੇ ਵਿੱਚ ਡਿੱਗ ਪਈ ਅਤੇ ਉਹ ਆਪ ਜਿਹੜਾ ਸਾਹਿਲਪ੍ਰੀਤ ਸੀ ਉਹ ਕਾਰ ਤੋਂ ਜਿਹੜਾ ਬਾਹਰ ਸਕਿੱਪ ਕੀਤਾ ਅਤੇ ਇਹ ਜਿਹੜੀ ਲੜਕੀ ਉਹਦੀ ਤਕਦੀਰ ਕੌਰ ਸੀ, 2 ਕੁ ਸਾਲ ਦੀ ਉਮਰ ਹੈ ਉਹਦੀ, ਅਤੇ ਜਿਹੜੀ ਉਹਦੀ ਮਿਸਿਜ ਹੈਗੀ ਸਿਮਰਨਜੀਤ ਕੌਰ, 30 ਸਾਲ, ਉਹਨਾਂ ਦੀ ਜਿਹੜੀ ਮੌਤ ਹੋ ਗਈ ਅਤੇ ਜਿਨ੍ਹਾਂ ਦੀਆਂ ਜਿਹੜੀਆਂ ਰਾਤ ਨੂੰ ਰੈਸਕਿਊ ਕਰਕੇ ਡੈੱਡ ਬੋਡੀਆਂ ਜਿਹੜੀਆਂ ਬਾਹਰ ਕਢਵਾਈਆਂ ਗਈਆਂ ਸੀਗੀਆਂ ਅਤੇ ਉਹ ਬੋਡੀਆਂ ਜਿਹੜੀਆਂ ਸ਼ਿਫਟ ਕਰਵਾਈਆਂ ਗਈਆਂ ਸੀਗੀਆਂ ਉੱਥੇ ਸਿਵਲ ਹਸਪਤਾਲ ਮਲੋਟ ਦੇ ਵਿੱਚ। ਅਤੇ ਉਸ ਟਾਈਮ 'ਤੇ ਉਹਨਾਂ ਦੇ ਥੋੜ੍ਹਾ ਬਹੁਤਾ ਆਸ ਉਮੀਦ ਸੀ, ਇਲਾਜ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਥੋੜ੍ਹਾ ਬਹੁਤਾ ਸਹਿਕਦੇ ਸੀ, ਪਰ ਬਾਅਦ ਦੇ ਵਿੱਚ ਉਹਨਾਂ ਦੀ ਜਿਹੜੀ ਡੈਥ ਕਲੀਅਰ ਕਰਤੀ ਡਾਕਟਰ ਨੇ। ਅਤੇ ਹੁਣ ਜਿਹੜਾ ਪਰਿਵਾਰ, ਲੜਕੀ ਵਾਲਾ ਪਰਿਵਾਰ ਅਤੇ ਬਾਕੀ ਜਿਹੜੇ ਆਏ ਹੋਏ ਨੇ ਸਾਰੇ, ਅਤੇ ਉਹਨਾਂ ਨਾਲ ਜਿਹੜੀ ਜਿਵੇਂ ਵੀ ਉਹ ਆਪਾਂ ਨੂੰ ਕੋਈ ਸਟੇਟਮੈਂਟ ਦੇਣਗੇ, ਉਹਨਾਂ ਦੀ ਸਟੇਟਮੈਂਟ ਦੇ ਬਿਹਾਫ ਦੇ ਉੱਤੇ ਅਗਲੀ ਜਿਹੜੀ ਜੋ ਵੀ ਪ੍ਰੋਸੀਡਿੰਗ ਬਣਦੀ ਹੋਊਗੀ, ਉਹ ਕਾਰਵਾਈ ਜਿਹੜੀ ਕੀਤੀ ਜਾਊਗੀ।
ਕੋਈ ਕਾਰਨਾਂ ਦਾ ਪਤਾ ਲੱਗ ਸਕਿਆ ਕੋਈ?
ਨਹੀਂ ਜੀ, ਅਜੇ ਤੱਕ ਪਰਿਵਾਰ ਵੱਲੋਂ ਕੋਈ ਦੱਸਣ ਤੋਂ ਬਾਅਦ ਹੀ ਜਿਹੜੀ ਇਹ ਗੱਲ ਕਲੀਅਰ ਕੀਤੀ ਜਾ ਸਕਦੀ ਹੈ।
ਤਿੰਨੇ ਸਵਾਰ ਸੀਗੇ?
ਹਾਂਜੀ, ਕਾਰ ਦੇ ਵਿੱਚ ਤਾਂ ਨਹੀਂ ਸਵਾਰ ਸੀ ਇਹ।
ਕਿਹੜੀ ਕਾਰ ਖੜੀ ਸੀ?
ਕਾਰ ਜੀ ਸਵਿਫਟ ਸੀਗੀ, ਸਿਲਵਰ ਕਲਰ ਦੀ ਕਾਰ ਦੱਸ ਰਹੇ।